ਗੁਣਾਂ ਦੇ ਆਸਰੇ ਤੇ ਹੀ ਹੰਕਾਰ ਚੱਲ ਸਕਦਾ ਹੈ, ਔਗਣਾਂ ਦੇ ਆਸਰੇ ਤੇ ਨਹੀਂ ਚੱਲ ਸਕਦਾ। ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਬੰਦਾ ਮਾਣ ਕਰ ਸਕਦਾ ਹੈ, ਮੈਂ ਮਾੜਾ ਮੋਟਾ ਦਾਨੀ ਨਹੀਂ, ਬਹੁਤ ਵੱਡਾ ਦਾਨੀ ਹਾਂ। ਪਰ ਇੱਕ ਮਨੁੱਖ ਇਹ ਕਿਸ ਤਰ੍ਹਾਂ ਮਾਣ ਕਰੇਗਾ, ਮੈਂ ਮਾੜਾ ਮੋਟਾ ਬੇਈਮਾਨ ਨਹੀਂ, ਬਹੁਤ ਵੱਡਾ ਬੇਈਮਾਨ ਹਾਂ? ਕਿਸ ਤਰ੍ਹਾਂ ਮਾਣ ਕਰੇਗਾ? ਮੈਂ ਮਾੜਾ ਮੋਟਾ ਚੋਰ ਨਹੀਂ ਹਾਂ, ਬਹੁਤ ਵੱਡਾ ਚੋਰ ਹਾਂ। ਤੂੰ ਮਾੜੀ ਮੋਟੀ ਚੋਰੀ ਕਰਦਾ ਹੋਵੇਂਗਾ, ਮੈਂ ਤੇ ਪੂਰਾ ਘਰ ਹੀ ਲੁੱਟ ਕੇ ਲੈ ਜਾਂਦਾ। ਮੈਂ ਬਹੁਤ ਵੱਡਾ ਲੁਟੇਰਾ। ਕਿਸ ਤਰ੍ਹਾਂ ਮਾਣ ਕਰੇਗਾ? ਔਗਣਾਂ ਤੇ ਹੰਕਾਰ ਖੜਾ ਹੀ ਨਹੀਂ ਹੋ ਸਕਦਾ। ਸਮਾਜ ਔਗਣਹਾਰੇ ਨੂੰ ਨੀਵੇਂ ਤੋਂ ਨੀਵਾਂ ਮੰਨਦਾ ਹੈ, ਹੰਕਾਰ ਉਸ ਦਾ ਖੜਾ ਨਹੀਂ ਹੋ ਸਕਦਾ। ਹੰਕਾਰ ਗੁਣਾਂ ਦੇ ਆਸਰੇ ਤੇ ਖੜਾ ਹੋ ਸਕਦਾ ਹੈ। ਮੈਂ ਮਾੜਾ ਮੋਟਾ ਸੇਵਾਦਾਰ ਨਹੀਂ, ਬਹੁਤ ਵੱਡਾ ਸੇਵਾਦਾਰ। ਮੈਂ ਮਾੜਾ ਮੋਟਾ ਗਿਆਨੀ ਨਹੀਂ, ਬਹੁਤ ਵੱਡਾ ਗਿਆਨੀ। ਮੈਂ ਮਾੜਾ ਮੋਟਾ ਦਾਨੀ ਨਹੀਂ, ਬਹੁਤ ਵੱਡਾ ਦਾਨੀ, ਬਹੁਤ ਵੱਡਾ ਦਾਨੀ। ਗੁਣਾਂ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਹੈ ਤੇ ਹੰਕਾਰ ਤੋਂ ਕੋਈ ਬਹੁਤ ਵੱਡੀ ਮੈਲ ਹੈ ਹੀ ਨਹੀਂ। ਨਿਮਖ ਨਿਮਖ ਕਰ ਸਰੀਰ ਕਟਾਵੇ, ਤਉ ਵੀ ਹਉਮੈ ਮੈਲ ਨਾ ਜਾਵੇ। ਨਹੀਂ ਜਾਂਦੀ, ਨਹੀਂ ਜਾਂਦੀ। ਬੜੀ ਭਿਅੰਕਰ ਮੈਲ ਹੈ। ਔਰ ਗੁਣਾਂ ਕਰਕੇ ਇਹ ਮੈਲ ਹੋਰ ਵੱਧ ਜਾਂਦੀ ਹੈ। ਇਹਨਾਂ ਦਾ ਜ਼ਿਕਰ ਰਵਿਦਾਸ ਇੰਜ ਪਏ ਕਰਦੇ ਨੇ, ਗਿਣਤੀ ਤੁਸੀਂ ਕਰ ਲੈਣਾ। ਹਮ ਬੜ ਕਵ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨ ਨਾਸੀ। ਕਹਿ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਪਾਗਲ ਦੇ ਪਾਗਲ ਨੇ। ਗੁਣ ਵਧਾਈ ਜਾ ਰਹੇ ਨੇ, ਹੰਕਾਰ ਵੀ ਵਧਾਈ ਜਾ ਰਹੇ ਨੇ। ਇਹ ਤੇ ਇੰਜ ਹੈ, ਖੀਰ ਬਣਾਈ ਜਾ ਰਹੇ ਨੇ, ਉੱਪਰ ਸੁਆਹ ਪਾਈ ਜਾ ਰਹੇ ਨੇ। ਇਹ ਤੇ ਇੰਜ ਹੈ। ਇਹ ਤੇ ਕੁੰਚਰ ਦਾ ਇਸ਼ਨਾਨ ਹੈ। ਕੁੰਚਰ ਹਾਥੀ ਦਰਿਆ ਦੇ ਸਰੋਵਰ ਦੇ ਚ ਇਸ਼ਨਾਨ ਕਰਦਾ ਹੈ, ਬਾਹਰ ਆ ਕੇ ਸੁੰਡ ਨਾਲ ਉੱਪਰ ਮਿੱਟੀ ਪਾਉਂਦਾ ਹੈ। ਤੀਰਥ ਬਰਤ ਅਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸਨਾਨ। ਇਹ ਤੇ ਹਾਥੀ ਦਾ ਇਸ਼ਨਾਨ। ਇਹਦੇ ਉੱਤੇ ਇੱਕ ਹੋਰ ਵੀ ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਸਤਿਗੁਰਾਂ ਦੀ ਬਾਣੀ ਨੇ। ਜੋਵੇਂ ਕੂਪ ਸੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਬੈਲ, ਬੱਬੇ ਦੇ ਉੱਤੇ ਦੋ ਲਾਵਾਂ, ਬੇਲ ਇੱਕ ਲਾਂ। ਬੇਲ ਵੱਲ ਬੂਟਾ, ਵੱਲਾਂ। ਬੈਲ ਬਲਦ, ਬਲਦ।
ਜਿਵੇਂ ਕੂਪ ਸੰਚਨ ਕੋ ਬਸੁਧਾ। ਖੂਹ ਜੋੜਿਆ, ਪੁਰਾਣੇ ਜ਼ਮਾਨੇ 'ਚ ਹਲਟ ਜੋੜਦੇ ਸਨ। ਔਰ ਰਾਹਟ ਰਾਜਸਥਾਨ ਦੇ 'ਚ ਜਿੱਥੇ ਪਾਣੀ ਬੜਾ ਡੂੰਘਾ ਹੈ ਤੇ ਉੱਥੇ ਹਲਟ ਚਲਾਣੇ ਬੜੇ ਔਖੇ ਸਨ। ਵਜ਼ਨ ਇਤਨਾ, ਭਾਰ ਇਤਨਾ ਹੋ ਜਾਂਦਾ ਸੀ, ਦੋ ਬੈਲਾਂ ਲਈ ਵੀ ਉਹ ਹਲਟ ਖਿੱਚਣਾ ਔਖਾ ਸੀ। ਉੱਥੇ ਰਾਹਟ ਦੇ ਰਾਹੀਂ, ਮਸ਼ਕਾਂ ਦੇ ਰਾਹੀਂ ਪਾਣੀ ਕੱਢਦੇ ਸਨ। ਗੁਰਬਾਣੀ ਇਹ ਉਦਾਹਰਣ ਦੇ ਰਹੀ ਹੈ, ਜਿਵੇਂ ਕੂਪ ਸੰਚਨ ਕੋ ਬਸੁਧਾ। ਖੂਹ ਜੋੜਿਆ, ਖੂਹ ਦੇ ਨਾਲ ਬੈਲ ਜੋੜਿਆ ਧਰਤੀ ਨੂੰ ਸਿੰਚਣ ਵਾਸਤੇ। ਧਰਤੀ ਦੇ ਜਿਹੜੀਆਂ ਬੇਲਾਂ ਨੇ, ਬੂਟੇ ਨੇ, ਉਹਨਾਂ ਨੂੰ ਸਿੰਚਣ ਵਾਸਤੇ। ਜਿਵੇਂ ਕੂਪ ਸੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਬੈਲ, ਸ਼ਾਮ ਦਾ ਵਕਤ ਹੋਇਆ, ਕਿਸਾਨ ਆਪ ਵੀ ਥੱਕ ਗਿਆ, ਬਲਦ ਵੀ ਥੱਕ ਗਿਆ ਤੇ ਹਲਟ ਨਾਲੋਂ ਬਲਦ ਨੂੰ ਖੋਲ੍ਹ ਦਿੱਤਾ, ਬੰਨ੍ਹਣਾ ਭੁੱਲ ਗਿਆ ਤੇ ਬੈਲ ਉਹਨਾਂ ਬੇਲਾਂ ਨੂੰ ਖਾ ਗਿਆ ਜਿਹਦੇ ਸਾਰਾ ਦਿਨ ਪਾਣੀ ਦਿੰਦਾ ਰਿਹਾ। ਬੇਲਾਂ ਫਲ ਤੱਕ ਪਹੁੰਚਣ, ਫੁੱਲਾਂ ਤੱਕ ਪਹੁੰਚਣ, ਬੈਲ ਖਾ ਗਿਆ, ਪਹਿਲੇ ਹੀ ਖਾ ਗਿਆ। ਜਿਸ ਬੈਲ ਦੇ ਰਾਹੀਂ ਪਾਣੀ ਕੱਢਦੇ ਰਹੇ, ਉਸ ਬੈਲ ਨੇ ਹੀ ਸਤਿਆਨਾਸ਼ ਕਰ ਦਿੱਤਾ। ਮਨ ਦੀ ਪ੍ਰੇਰਣਾ ਨਾਲ ਗੁਰਦੁਆਰੇ ਆਇਆ, ਮਨ ਦੀ ਪ੍ਰੇਰਣਾ ਨਾਲ ਗਜ਼ਬ ਦੀ ਨਿੰਦਾ ਕਰਨ ਲੱਗ ਪਿਆ, ਵਿਅਰਥ ਬੋਲਣ ਲੱਗ ਪਿਆ। ਮਨ ਦੀ ਪ੍ਰੇਰਣਾ ਨਾਲ ਦਾਨ ਕੀਤਾ, ਫਿਰ ਮਨ ਦੀ ਪ੍ਰੇਰਣਾ ਨਾਲ ਬੇਈਮਾਨੀ ਕਰ ਛੱਡੀ। ਜਿਵੇਂ ਕੂਪ ਸੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਖੂਹ ਜੋੜਿਆ ਬੇਲਾਂ ਨੂੰ ਸਿੰਚਣ ਵਾਸਤੇ, ਬੈਲ ਖੁੱਲ੍ਹਾ ਛੱਡ ਦਿੱਤਾ, ਬੇਲਾਂ ਸਾਰੀਆਂ ਹੀ ਖਾ ਗਿਆ। ਪਾਠ ਕੀਤਾ ਹੈ, ਪੂਜਾ ਕੀਤੀ, ਸਤਸੰਗ ਕੀਤਾ, ਮਿਹਨਤ ਕੀਤੀ, ਦਿਨ ਭਰ ਸੰਜਮ ਰੱਖਿਆ ਨਹੀਂ, ਮਨ ਦਾ ਧਿਆਨ ਕੀਤਾ ਨਹੀਂ, ਖੁੱਲ੍ਹਾ ਛੱਡ ਦਿੱਤਾ, ਸ਼ਾਮ ਤੱਕ ਇਹਨੇ ਇੱਕ ਬੇਲ ਵੀ ਨਹੀਂ ਰਹਿਣ ਦਿੱਤੀ। ਕਹਿੰਦਾ, ਦੋ ਪਾਠ ਮੈਂ ਸੁਖਮਨੀ ਸਾਹਿਬ ਦੇ ਕੀਤੇ ਨੇ। ਪੁਰਖਾ, ਤੇਰੇ ਚਿਹਰੇ ਦੇ ਉੱਤੇ ਤੇ ਇੱਕ ਪੰਕਤੀ ਦੀ ਛਾਪ ਵੀ ਨਹੀਂ ਮਿਲਦੀ, ਕੀ ਪਾਠ ਤੂੰ ਦੋ ਕੀਤੇ ਨੇ? ਉਹ ਤੇ ਸਾਰਾ ਕੀਤਾ ਹੋਇਆ ਗਿਆ। ਜਿਵੇਂ ਕੂਪ ਸੰਚਨ ਕੋ ਬਸੁਧਾ, ਉਠ ਬੈਲ ਗਏ ਚਰ ਬੇਲ। ਹੁਣ ਮੈਂ ਅਰਜ਼ ਕਰਾਂ, ਬਾਹਰੋਂ ਕੁਝ ਪ੍ਰਾਪਤ ਨਹੀਂ ਹੋਇਆ, ਪਰਿਸਥਿਤੀ ਠੀਕ ਨਹੀਂ ਹੈ। ਅੰਦਰੋਂ ਕੁਝ ਪ੍ਰਾਪਤ ਨਹੀਂ ਹੋਇਆ, ਮਨ ਸਥਿਤੀ ਠੀਕ ਨਹੀਂ ਹੈ। ਪਦਾਰਥ ਬਾਹਰੋਂ ਮਿਲੇਗਾ, ਪਰਮਾਤਮਾ ਅੰਦਰੋਂ ਮਿਲੇਗਾ।
ਬਾਹਰ ਦੀਆਂ ਲੋੜਾਂ ਦੀ ਪੂਰਤੀ ਬਾਹਰੋਂ ਹੋਵੇਗੀ, ਸਮਾਧੀ ਅੰਦਰੋਂ ਲੱਗੇਗੀ, ਮਹਾਰਸ ਅੰਦਰੋਂ ਮਿਲੇਗਾ। ਬਾਹਰੋਂ ਪਦਾਰਥ ਨਹੀਂ ਮਿਲੇ, ਪਰ ਸਥਿਤੀ ਠੀਕ ਨਹੀਂ ਹੈ। ਅੰਦਰੋਂ ਪਰਮਾਤਮਾ ਨਹੀਂ ਮਿਲਿਆ, ਮਨ ਸਥਿਤੀ ਠੀਕ ਨਹੀਂ ਹੈ। ਤੋ ਮਨ ਸਥਿਤੀ ਠੀਕ ਨਹੀਂ, ਇਸ ਸਥਿਤੀ ਦੀ ਸਮਝ ਸੂਝ ਗੁਰੂ ਨਾਨਕ ਦਿੰਦੇ ਨੇ। ਪ੍ਰਥਮ ਮਨ ਮੈਲ ਹੈ। ਦੂਸਰਾ, ਮਨ ਚੁੱਪ ਹੀ ਨਹੀਂ ਕਰਦਾ। ਤੇ ਜਦ ਚੁੱਪ ਹੀ ਨਹੀਂ ਕਰਦਾ ਤੇ ਕੌਣ ਕੀਰਤਨ ਸੁਣੇ, ਕੌਣ ਪਾਠ ਸੁਣੇ? ਮੈਂ ਅਰਜ਼ ਕਰਾਂ, ਮਨ ਨਹੀਂ ਸੁਣਦਾ, ਮਨ ਸਰੋਤਾ ਨਹੀਂ ਬਣਦਾ। ਪੂਰਾ ਮਨ ਕਦੀ ਉਹ ਰੱਬੀ ਸਰੋਤ ਦੇ ਚ ਲਾਂਦਾ ਹੀ ਨਹੀਂ। ਮਨ ਦੀ ਆਦਤ ਹੈ, ਨਹੀਂ, ਇਹ ਸਰੋਤਾ ਨਹੀਂ ਬਣਦਾ, ਇਹ ਵਕਤਾ ਬਣਦਾ ਹੈ। ਦੋ ਸ਼ਬਦ ਮੈਂ ਅਕਸਰ ਕਹਿੰਦਾ ਹੁੰਦਾ, ਦੁਹਰਾ ਦਿਆਂ, 2-3 ਮਿੰਟ ਰਹਿੰਦੇ ਨੇ। ਬੋਲਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਕੋਲ। ਜੋ ਧਿਆਨ ਆਪਣੇ ਕੋਲ ਨਹੀਂ ਲਿਆਇਆ, ਸੁਣ ਨਹੀਂ ਸਕੇਗਾ। ਜੋ ਧਿਆਨ ਦੂਜੇ ਤੇ ਨਹੀਂ ਰੱਖ ਸਕਿਆ, ਸੁਣਾ ਵੀ ਨਹੀਂ ਸਕੇਗਾ। ਬੋਲਣ ਲੱਗਿਆਂ, ਸੁਣਾਉਣ ਲੱਗਿਆਂ ਧਿਆਨ ਦਾ ਕੇਂਦਰ ਦੂਜਾ ਤੀਜਾ ਹੁੰਦਾ ਹੈ। ਸੁਣਨ ਲੱਗਿਆਂ ਧਿਆਨ ਦਾ ਕੇਂਦਰ ਖੁਦ। ਮਨ ਦੀ ਆਦਤ ਹੈ ਬੋਲਣ ਦੀ, ਸੁਣਨ ਦੀ ਆਦਤ ਹੀ ਨਹੀਂ। ਔਰ ਇਹ ਹਰ ਵਕਤ ਬੋਲਦਾ ਹੈ, ਹਰ ਵਕਤ ਬੋਲਦਾ ਔਰ ਬਹੁਤਾ ਫਿਜ਼ੂਲ ਬੋਲਦਾ ਹੈ। ਬੜੇ ਵਿਅਰਥ ਦੇ ਫੁਰਨੇ, ਬੜੇ ਵਿਅਰਥ ਦੇ ਵਿਚਾਰ ਚੱਲਦੇ ਨੇ। ਤੇ ਮਨ ਦੇ ਵਿੱਚ ਵਿਚਾਰ ਚੱਲਦੇ ਪਏ ਨੇ ਤੇ ਮਨ ਕਿੱਥੇ ਸਰੋਤਾ ਬਣੇ, ਕਿਵੇਂ ਸੁਣੇ? ਇਸੇ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਸੁਰਤ ਦੇ ਤਿੰਨ ਅਰਥ ਨੇ: ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸਰਵਨ ਤੋਂ ਬਣਿਆ ਹੈ। ਕਠਨ ਹੈ, ਮਨ ਨਹੀਂ ਸੁਣਦਾ। ਔਰ ਜਦ ਕਦੀ ਇਸ ਤਰ੍ਹਾਂ ਦੀ ਗੱਲ ਚੱਲੇ, ਮੈਨੂੰ ਪ੍ਰਿੰਸੀਪਲ ਗੰਗਾ ਸਿੰਘ ਦੀ ਰੁਬਾਈ ਯਾਦ ਆ ਜਾਂਦੀ ਹੈ, ਜੋ ਉਹਨਾਂ ਨੇ ਮੈਨੂੰ ਉਦੋਂ ਸੁਣਾਈ ਸੀ, ਬਾਅਦ ਵਿੱਚ ਉਹਨਾਂ ਦੇ ਮੈਗਜ਼ੀਨ ਅੰਮ੍ਰਿਤ ਦੇ ਵਿੱਚ ਵੀ ਛਪੀ ਸੀ। ਉਹਨਾਂ ਦੀ ਰੁਬਾਈ ਮੈਂ ਤੁਹਾਨੂੰ ਸਰਵਨ ਕਰਾਵਾਂ। ਦਿਲ ਸਾਗਰ ਸਾਗਰ ਦੇ ਵਾਂਗਰ ਸੀ, ਅਤ ਡੂੰਘਾ ਅੜਿਆ। ਦਿਲ ਸਾਗਰ ਸਾਗਰ ਦੇ ਵਾਂਗਰ ਸੀ, ਅਤ ਡੂੰਘਾ ਅੜਿਆ। ਗਿਆਨ ਵਿਚਾਰ ਸਿਦਕ ਦੇ ਮੋਤੀ ਪਾ ਦਾਤਾ ਨੇ ਘੜਿਆ। ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ। ਜਪ ਤਪ ਦੀ ਖੱਟੀ ਨਾ ਖੱਟੀ, ਖਾਲੀ ਪਿਰ ਦਰ ਖੜਿਆ।
ਲੰਬੀ ਚੌੜੀ ਦਾ ਪਿਛੋਕੜ ਤੇ ਮੈਂ ਨਾ ਬਿਆਨ ਕਰਾਂ। ਜਿਸ ਦਿਨ ਹਲਦਵਾਨੀ 'ਚ ਉਹਨਾਂ ਨੇ ਮੈਨੂੰ ਇਹ ਰੁਬਾਈ ਸੁਣਾਈ ਸੀ, ਥੋੜ੍ਹੀ ਦੇਰ ਬਾਅਦ ਫਿਰ ਮੈਂ ਉਹਨਾਂ ਨੂੰ ਇੱਕ ਰੁਬਾਈ ਸੁਣਾਈ। ਸੰਨ 61 ਦੀ ਗੱਲ ਹੈ। ਮੈਂ ਉਮਰ ਦੇ ਹਿਸਾਬ ਨਾਲ ਉਹਨਾਂ ਦੇ ਪੋਤਰਿਆਂ ਦੀ ਥਾਂ ਤੇ ਸੀ ਉਦੋਂ। ਉਹ ਬਜ਼ੁਰਗ ਸਨ ਬੜੇ। ਮੈਂ ਕਿਹਾ, ਪ੍ਰਿੰਸੀਪਲ ਸਾਹਿਬ, ਇੱਕ ਰੁਬਾਈ ਫਿਰ ਮੈਂ ਵੀ ਤੁਹਾਨੂੰ ਸੁਣਾਣੀ ਹੈ। ਕਹਿਣ ਲੱਗੇ, ਸੁਣਾ। ਧਿਆਨ ਨਾਲ ਤੁਸੀਂ ਸੁਣਨਾ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਗਿਆਨ ਵਿਚਾਰ ਸਿਦਕ ਦੀਆਂ ਕਿਰਨਾਂ ਭਰੀਆਂ ਸਿਰਜਣਹਾਰੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ। ਬੋਲ ਬੋਲ ਕੇ ਚਮਕ ਗਵਾਈ, ਘਿਰਿਆ ਹੁਣ ਅੰਧਿਆਰੇ। ਮੇਰੀ ਬਾਂਹ ਪਕੜ ਕੇ ਤੇ ਕਹਿਣ ਲੱਗੇ, ਜੋ 75 ਸਾਲ 'ਚ ਮੈਨੂੰ ਸਮਝ ਆਈ ਹੈ, ਤੈਨੂੰ ਇਹ 20 ਸਾਲਾਂ 'ਚ ਸਮਝ ਆ ਗਈ ਹੈ। ਮੈਂ ਕਿਹਾ, ਇਹ ਤੇ ਸਾਫ਼ ਹੈ, ਬੋਲਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਤੇ ਰੱਖਣਾ ਪੈਂਦਾ ਹੈ। ਇਸ ਵਾਸਤੇ ਬੋਲਣਾ ਬੜਾ ਆਸਾਨ ਹੈ, ਆਸਾਨ ਹੈ, ਸੁਣਨਾ ਬੜਾ ਕਠਿਨ ਹੈ।